ਨੈਸ਼ਨਲਿਸਟ ਜਸਟਿਸ ਪਾਰਟੀ ਲੋਕ ਸਭਾ ਹਲਕਾ ਫਿਰੋਜਪੁਰ 10 ਦੇ ਉਮੀਦਵਾਰ ਬਲਵੰਤ ਸਾਮੇ ਵਾਲੀ ਅਤੇ ਹੋਰ ਮਜ਼ਦੂਰਾਂ ਵੱਲੋਂ 1 ਮਈ ਦਿਵਸ ਮਨਾਇਆ ਗਿਆ। ਇਹ ਮਈ ਦਿਵਸ ਬੱਸ ਸਟੈਂਡ ਅਤੇ ਗੁਰੂ ਗੋਬਿੰਦ ਸਿੰਘ ਪਾਰਕ ਵਿਖੇ ਮਨਾਇਆ ਗਿਆ। ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸ਼ਮਿੰਦਰ ਸਿੰਘ ਬੌਬੀ ਅਤੇ ਬਾਬਾ ਫਰੀਦ ਈ ਰਿਕਸ਼ਾ ਬੱਸ ਸਟੈਂਡ ਯੂਨੀਅਨ ਦੇ ਮੋਂਟੀ ਪ੍ਰਧਾਨ ਦੀ ਅਗਵਾਈ ਵਿੱਚ ਮਨਾਇਆ ਗਿਆ ਤੇ ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਦਿੱਤੀ ਜਾਣਕਾਰੀ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਜ਼ਦੂਰ ਏਕਤਾ ਮਜ਼ਦੂਰ ਏਕਤਾ ਮਜ਼ਦੂਰ ਏਕਤਾ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਮੈਂ ਬਲਵੰਤ ਸਾਮੇ ਵਾਲੀ, ਲੋਕ ਸਭਾ ਹਲਕਾ ਫਿਰੋਜਪੁਰ 10 ਤੋਂ ਉਮੀਦਵਾਰ, Nationalist Justice Party. Nationalist Justice Party ਸਾਡੀ ਸਾਰੇ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਸਦਾ ਲੜਦੀ ਰਹੀ ਤੇ ਲੜਦੀ ਰਹੂਗੀ। ਮੇਰੇ ਵੱਲੋਂ ਸਾਰੇ ਅੱਜ 1 ਮਈ ਦਿਵਸ ਤੇ ਸਾਰੇ ਮਜ਼ਦੂਰਾਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਮਜ਼ਦੂਰ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ, ਉਹ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਮਨਾਇਆ ਜਾ ਰਿਹਾ ਹੈ। ਅਮਰੀਕਾ ਦੇ ਸ਼ਿਕਾਗੋ ਸ਼ਹਿਰ ਵਿੱਚ ਜਿਹੜੇ ਮਜ਼ਦੂਰਾਂ ਤੋਂ 15-15 ਘੰਟੇ ਕੰਮ ਕਰਾਇਆ ਜਾਂਦਾ ਸੀ, ਉੱਥੇ ਮਜ਼ਦੂਰਾਂ ਨੇ ਇੱਕ ਬਹੁਤ ਵੱਡੀ ਰੈਲੀ ਕੱਢੀ ਸੀ, ਜਿਹਦੇ ਵਿੱਚ ਸਰਕਾਰ ਅਤੇ ਫੈਕਟਰੀਆਂ ਨੇ ਇੱਕ ਮਜ਼ਦੂਰਾਂ ਤੇ ਹਮਲਾ ਕੀਤਾ ਸੀ, ਜਿਹਦੇ 'ਚ ਮਜ਼ਦੂਰਾਂ ਦਾ ਜਿਹੜਾ ਝੰਡਾ ਉਦੋਂ ਵਾਈਟ ਹੁੰਦਾ ਸੀ, ਉਹ ਝੰਡਾ ਜਿਹੜਾ ਇੱਕ ਬੱਚੇ ਦੀ ਡੈਥ ਹੋਣ ਕਾਰਨ ਜਿਹੜੀ ਬੀਬੀ ਨੇ ਆਪਦੇ ਲੱਕ ਦੇ ਨਾਲ ਬੱਚਾ ਬੰਨ੍ਹ ਲਿਆ ਸੀ, ਉਸ ਜਿਹੜਾ ਉਹਦੇ ਖੂਨ ਨਾਲ ਲੱਥਪੱਥ ਹੋਣ ਕਰਕੇ ਜਿਹੜਾ ਮਜ਼ਦੂਰਾਂ ਨੇ ਝੰਡੇ ਦਾ ਰੰਗ ਲਾਲ ਰੱਖ ਦਿੱਤਾ ਸੀ। ਇਸ ਤਰ੍ਹਾਂ ਜਿਹੜਾ ਇੱਕ ਕੁਝ ਸਮੇਂ ਬਾਅਦ, ਮੈਂ ਲੰਮਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਉਸ ਤੋਂ ਬਾਅਦ ਇੱਕ ਮਤੇ ਪਾਏ ਗਏ, ਜਿਹੜਾ ਅੱਜ ਦਾ ਦਿਨ ਮਨਾਇਆ ਗਿਆ। ਇਹ ਮਜ਼ਦੂਰਾਂ ਨੂੰ ਬੜੀ ਖੁਸ਼ੀ ਹੋਣੀ ਚਾਹੀਦੀ, ਕਿਉਂਕਿ ਇਹ ਦਿਨ ਉਸ ਜਾਂ ਜਿਹੜੇ ਮਜ਼ਦੂਰ ਪ੍ਰਾਪਤੀਆਂ ਕਰਦੇ ਉਹਨਾਂ ਵਾਸਤੇ ਦਿਨ ਮਨਾਇਆ ਜਾਂਦਾ, ਕਿਉਂਕਿ ਉਹਨਾਂ ਨੂੰ ਜਿਹੜਾ ਮਾਣ ਸਨਮਾਨ ਦਿੱਤਾ ਜਾ ਸਕੇ। ਮੇਰੇ ਤੇ ਮੇਰੀ ਪਾਰਟੀ ਵੱਲੋਂ ਸਾਰੇ ਮਜ਼ਦੂਰਾਂ ਨੂੰ ਮੈਂ ਇਹ ਅਪੀਲ ਕਰਨੀ ਚਾਹੁੰਦਾ, ਕਿਉਂਕਿ ਜਿਹੜੇ ਮਜ਼ਦੂਰੀ ਦੇ ਸਰਕਾਰਾਂ ਜਿਹੜੀਆਂ ਅੱਜ ਕੱਲ੍ਹ ਦੀਆਂ ਰੇਟ ਨਹੀਂ ਵਧਾ ਰਹੀਆਂ, ਜਾਂ ਸਰਕਾਰਾਂ ਹੁਣ ਨਵੀਆਂ ਜਿਵੇਂ ਚੋਣ ਚੱਲਣਗੀਆਂ, ਉਹਦੇ ਵਿੱਚ ਮਜ਼ਦੂਰਾਂ ਨੂੰ ਵਾਅਦੇ ਕਰ ਜਾਂਦੇ ਪਰ ਦਿੰਦੇ ਨਹੀਂ। ਜਿਵੇਂ ਭਗਵੰਤ ਮਾਨ ਸਰਕਾਰ ਸੀ, ਮਜ਼ਦੂਰਾਂ ਖਿਲਾਫ ਬੜਾ ਉਹਨੇ ਵਾਅਦਾ ਕੀਤਾ ਪਰ ਪੂਰਾ ਨਹੀਂ ਕੀਤਾ। ਪਰ ਦਿਨ ਬਰ ਦਿਨ ਗਰੀਬ ਪਰਿਵਾਰਾਂ ਦੇ ਉੱਤੇ, ਦਲਿਤ ਪਰਿਵਾਰਾਂ ਦੇ ਉੱਤੇ ਅੱਤਿਆਚਾਰ ਹੀ ਹੁੰਦੇ ਜਾ ਰਹੇ ਆ। ਮੇਰੀ ਤੇ ਮੇਰੀ ਪਾਰਟੀ ਵੱਲੋਂ ਅਸੀਂ 13 ਸੀਟਾਂ ਤੇ ਜਿਹੜੇ ਕੈਂਡੀਡੇਟ ਠੱਲੇ ਆ, ਉਹ ਮਜ਼ਦੂਰ ਤਬਕੇ ਨਾਲ ਜੁੜੇ ਹੋਏ ਆ। ਜਿੰਨੇ ਵੀ ਮਜ਼ਦੂਰਾਂ ਦੇ ਮਸਲੇ ਅਸੀਂ ਜਲਦ ਤੋਂ ਜਲਦ ਅੱਗੇ ਲੈ ਕੇ ਜਾਣਾ। ਮੇਰੇ ਤੇ ਮੇਰੀ ਪਾਰਟੀ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ, ਸਾਰੇ ਮਜ਼ਦੂਰਾਂ ਦੇ ਪਹਿਲ ਦੇ ਆਧਾਰ ਤੇ ਅਸੀਂ ਕੰਮ ਕਰਾਂਗੇ। ਬਸ ਠੀਕ ਹੈ ਜੀ। ਤੁਸੀਂ ਕੋਈ ਬੋਲ।